ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਇੱਕ ਬਹੁਤ ਹੀ ਵਧੀਆ ਰੈਸਪੀ, ਨਿੰਬੂ ਦਾ ਅਚਾਰ। ਆਪਾਂ ਗਏ ਸੀਗੇ ਜੀ ਕੱਲ ਕਿਸੇ ਦੇ ਘਰੇ ਕੰਮ ਕਰਨ, ਆਪਣਾ ਕੁਕਿੰਗ ਵਾਲਾ, ਹਲਵਾਈ ਵਾਲਾ, ਤੇ ਉੱਥੇ ਉਹਨਾਂ ਦੇ ਘਰੇ ਨਿੰਬੂ ਲੱਗੇ ਹੋਏ ਸੀਗੇ ਜੀ, ਠੀਕ ਹੈ ਜੀ, ਬਹੁਤ ਸਾਰੇ। ਤੇ ਆਪਾਂ ਨੇ ਉਹਨਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਵੀ ਨਿੰਬੂ ਤੁਸੀਂ ਤੋੜ ਲਓ, ਕੋਈ ਚੱਕਰ ਨਹੀਂ। ਠੀਕ ਹੈ ਜੀ, ਨਿੰਬੂ ਆਪਾਂ ਲਿਆਏ। ਆਹ ਦੇਖੋ ਕਿੱਡੇ ਕਿੱਡੇ ਇਹ ਨਿੰਬੂ ਆ। ਪਹਿਲਾਂ ਮੈਨੂੰ ਲੱਗਿਆ ਵੀ ਸ਼ਾਇਦ ਇਹ ਗਲਗਲਾਂ ਏ, ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਵੀ ਇਹ ਐਡੇ ਐਡੇ, ਉਹ ਕਹਿੰਦੇ ਵੀ ਵੀਰੇ ਬੀਜ ਐਦਾਂ ਦਾ ਹੀ ਆ, ਵੀ ਸਾਡੇ ਐਡੇ ਐਡੇ ਨਿੰਬੂ ਜਿਹੜੇ ਇਹ ਲੱਗਦੇ ਆ, ਦੇਖਣ ਨੂੰ ਲੱਗਦੀਆਂ ਇਹ ਗਲਗਲਾਂ, ਪਰ ਹੈਗੇ ਇਹ ਨਿੰਬੂ ਆ। ਤੇ ਅੱਜ ਫਿਰ ਆਪਾਂ ਤੁਹਾਨੂੰ ਇਹਨਾਂ ਦਾ ਅਚਾਰ ਬਣਾ ਕੇ ਦਿਖਾਉਂਗੇ, ਖੱਟਾ ਮਿੱਠਾ ਐਨ ਵਧੀਆ ਪੂਰਾ ਐਨ ਪਰਫੈਕਟ ਕਿਵੇਂ ਬਣਦਾ ਏ। ਤੇ ਤਕਰੀਬਨ 2.5 ਤੋਂ 3 ਕਿਲੋ ਇਹਨਾਂ ਦਾ weight ਹੈਗਾ ਨਿੰਬੂਆਂ ਦਾ। ਤੇ ਚੰਗੀ ਤਰ੍ਹਾਂ ਮੈਂ ਧੋ ਲਏ ਆ ਇਹ। ਤੁਸੀਂ ਵੀ ਜਦੋਂ ਅਚਾਰ ਬਣਾਉਣਾ ਹੈ ਚੰਗੀ ਤਰ੍ਹਾਂ ਧੋ ਲੈਣੇ ਆ, ਤਾਂ ਜੋ ਉੱਪਰ ਮਿੱਟੀ ਮੋਟੀ ਡਸਟ ਨਾ ਲੱਗੀ ਰਹੇ। ਤੇ ਧੋ ਕੇ ਥੋੜ੍ਹੇ ਬਹੁਤੇ ਸੁਕਾ ਲੈਣੇ ਆ, ਠੀਕ ਹੈ ਜੀ, ਜਾਂ ਫਿਰ ਕੱਪੜੇ ਨਾਲ ਸਾਫ਼ ਕਰ ਲਿਓ। ਤੇ ਹੁਣ ਆਪਾਂ ਇਹਨਾਂ ਦੀ ਕਰਦੇ ਹਾਂ ਕਟਿੰਗ। ਪਹਿਲਾਂ ਆਪਾਂ ਇਹਨਾਂ ਨੂੰ ਕੱਟ ਲੈਂਦੇ ਹਾਂ, ਠੀਕ ਹੈ ਜੀ। ਨਿੰਬੂ ਥੋੜ੍ਹੇ ਜਿਹੇ ਬੜੇ ਆ, ਪਰ ਹੈ ਵਧੀਆ ਨਿੰਬੂ। ਆਹ ਦੇਖੋ ਵਿੱਚ ਤੇ ਰਸਾ ਦੇਖੋ। ਤੇ ਪੀਸ ਆ ਜਿਹੜੇ ਤੁਸੀਂ ਆਪਣੇ ਹਿਸਾਬ ਕਿਤਾਬ ਨਾਲ ਕੱਟਣੇ ਆ। ਤੇ ਨਿੰਬੂ ਥੋੜ੍ਹੇ ਜਿਹੇ ਬੜੇ ਆ, ਇਸ ਕਰਕੇ ਮੈਂ ਇਹਨਾਂ ਦੇ ਇੱਕ ਨਿੰਬੂ ਦੇ 8-8 ਪੀਸ ਆ ਜਿਹੜੇ ਉਹ ਕਰ ਲੂੰਗਾ, ਠੀਕ ਹੈ ਜੀ, ਇਸ ਤਰੀਕੇ ਨਾਲ। ਆਹ ਦੇਖੋ, ਐਦਾਂ ਆਪਾਂ ਨੇ ਨਿੰਬੂ ਜਿਹੜੇ ਇਹ ਕੱਟ ਲੈਣੇ ਆ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਠੀਕ ਹੈ ਜੀ, ਜੇ ਰੈਸਪੀ ਵਧੀਆ ਲੱਗੀ। ਤੇ ਲਓ ਜੀ, ਐਦਾਂ ਆਪਾਂ ਨੇ ਇਹਨਾਂ ਦੇ 8-8 ਪੀਸ ਆਪਾਂ ਨੇ ਕਰ ਲੈਣੇ ਆ ਸਾਰੇ ਨਿੰਬੂਆਂ ਦੇ। ਪਰ ਨਿੰਬੂਆਂ ਦੀ ਕੁਆਲਿਟੀ ਆ ਬਹੁਤ ਵਧੀਆ ਏ। ਆਹ ਦੇਖੋ ਤੁਸੀਂ, ਮੈਂ ਕਹਿੰਦਾ ਨਾ ਨਿੰਬੂ ਦੇਖੋ ਤੁਸੀਂ ਵਿੱਚ ਤੇ, ਠੀਕ ਹੈ ਜੀ। ਐਸੇ ਕਰਕੇ ਮੈਂ ਇਹ ਤੋੜ ਕੇ ਲਿਆਂਤੇ ਵੀ ਆਪਾਂ ਇਹਨਾਂ ਦਾ ਅਚਾਰ ਬਣਾਉਂਗੇ। ਤੇ ਲਓ ਜੀ, ਇਹਨਾਂ ਦੀ ਹੁਣ ਆਪਾਂ ਕਟਿੰਗ ਕਰ ਲੈਂਦੇ ਆ ਸਾਰਿਆਂ ਦੀ। ਲਓ ਜੀ, ਨਿੰਬੂਆਂ ਦੀ ਕਟਿੰਗ ਆਪਾਂ ਨੇ ਕਰ ਲਈ ਆ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਆਪਾਂ ਨੇ ਇਹ ਕੱਟ ਲੈਣੇ ਆ। ਤੇ ਹੁਣ ਜਿਹੜਾ ਕੰਮ ਹੈ, ਹੁਣ ਆਪਾਂ ਨੇ ਇਹਦੇ ਵਿੱਚ ਨੂਣ ਪਾਉਣਾ, ਠੀਕ ਹੈ ਜੀ, ਤਕਰੀਬਨ 4 ਚਮਚੇ, 4 ਚਮਚ ਆਪਾਂ ਨੇ ਇਹਦੇ ਵਿੱਚ ਨੂਣ ਦੇ ਪਾ ਦੇਣੇ ਆ। ਤੇ ਆਹ ਨਮਕ ਹੈ ਜਿਹੜਾ ਆਪਾਂ ਨੇ ਇਹਦੇ ਵਿੱਚ ਪਾਇਆ, ਹੁਣ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਇਹਦੇ ਨਾਲ ਕਰ ਦੇਣਾ ਮਿਕਸ। ਨਿੰਬੂਆਂ ਦੇ ਵਿੱਚ ਨਮਕ ਹੈ ਜਿਹੜਾ ਆਪਾਂ ਨੇ ਮਿਕਸ ਕਰਤਿਆ। ਤੇ ਹੁਣ ਆਪਾਂ ਨੇ ਇਹ ਐਦਾਂ ਹੀ, ਠੀਕ ਹੈ ਜੀ, ਢੱਕ ਕੇ ਕਿਸੇ ਕੱਪੜੇ ਨਾਲ ਜਾਂ ਕਿਸੇ ਢੱਕਣ ਨਾਲ ਰੱਖ ਦੇਣੇ ਆ। ਤਕਰੀਬਨ ਆਪਾਂ ਇਹਨੂੰ ਇੱਕ ਦਿਨ ਵੀ ਰੱਖ ਸਕਦੇ ਹਾਂ, ਠੀਕ ਹੈ ਜੀ, ਯਾਨੀ ਇੱਕ ਰਾਤ, ਦੂਜੇ ਦਿਨ ਵੀ ਆਪਾਂ ਅਚਾਰ ਪਾ ਸਕਦੇ ਹਾਂ, ਜਾਂ ਫਿਰ ਆਪਾਂ ਇਹਨਾਂ ਨੂੰ 2 ਦਿਨ ਵੀ ਰੱਖ ਸਕਦੇ ਹਾਂ। ਤੇ ਹੁਣ ਆਪਾਂ ਇਹਨਾਂ ਨੂੰ ਛੱਡ ਦਿੰਦੇ ਹਾਂ, ਠੀਕ ਹੈ ਜੀ, ਢੱਕ ਕੇ ਇੱਦਾਂ ਹੀ। ਮਿਲਦੇ ਹਾਂ ਫਿਰ ਕੱਲ੍ਹ ਨੂੰ। ਕੱਲ੍ਹ ਨੂੰ ਤੁਹਾਨੂੰ ਬਣਾ ਕੇ ਦਿਖਾਵਾਂਗੇ ਫਿਰ ਅਚਾਰ ਵੀ ਇਹਨਾਂ ਦਾ ਕਿਵੇਂ ਬਣਦਾ। ਤੇ ਲਓ ਜੀ, ਨਿੰਬੂਆਂ ਨੂੰ ਪਿਆਂ ਨੂੰ ਇੱਕ ਦਿਨ ਤੋਂ ਉੱਪਰ ਜਿਹੜਾ ਉਹ ਹੋ ਚੁੱਕਿਆ ਏ। ਆਹ ਦੇਖੋ, ਸੋਹਣੇ ਇਹ ਥੋੜ੍ਹੇ ਜਿਹੇ ਨਰਮ ਨਰਮ ਜਿਹੇ ਹੋ ਗਏ ਆ। ਤੇ ਹੁਣ ਆਪਾਂ ਨੇ ਕਿਆ ਕਰਨਾ, ਇੱਕ ਬਰਤਨ ਲੈਣਾ, ਠੀਕ ਹੈ ਜੀ, ਕਿਉਂਕਿ ਨਿੰਬੂਆਂ ਨੇ ਜਿਹੜਾ ਉਹ ਪਾਣੀ ਆ ਛੱਡਿਆ ਵਾ ਹੋਊਗਾ। ਜੇ ਜ਼ਿਆਦਾ ਪਾਣੀ ਪਾਉਂਗੇ ਨਾ ਆਪਾਂ ਨਿੰਬੂ ਵਾਲਾ ਇਹਦੇ ਵਿੱਚ, ਤਾਂ ਅਚਾਰ ਜਿਹੜਾ ਉਹ ਖਰਾਬ ਹੋਣ ਦਾ ਡਰ ਰਹਿੰਦਾ ਏ। ਇਸ ਕਰਕੇ ਆਪਾਂ ਨੇ ਇਹ ਨਿਚੋੜ ਨਿਚੋੜ ਕੇ ਇਸ ਬਰਤਨ ਚੋਂ ਦੂਜੇ ਬਰਤਨ 'ਚ ਲੈਣੇ ਆ ਕੱਢ। ਤੇ ਲਓ ਜੀ, ਆਹ ਦੇਖੋ ਨਿੰਬੂਆਂ ਦੇ ਵਿੱਚ ਜਿਹੜਾ ਐਕਸਟਰਾ ਪਾਣੀ ਤਾਂ ਇਹ ਆਪਾਂ ਨੇ ਵਰਤਣਾ ਨਹੀਂ ਹੈਗਾ, ਇਹ ਆਪਾਂ ਨੇ ਕੱਢ ਦੇਣਾ, ਠੀਕ ਹੈ ਜੀ। ਤੇ ਹੁਣ ਇਹ ਨਿੰਬੂਆਂ ਦਾ ਆਪਾਂ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਅਚਾਰ। ਸਭ ਤੋਂ ਪਹਿਲਾਂ ਆਪਾਂ ਬਣਾਉਂਦੇ ਆ ਅਚਾਰ ਦਾ ਮਸਾਲਾ। ਤੇ ਲਓ ਜੀ, ਮਸਾਲਾ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ 1 ਚਮਚ ਆਪਾਂ ਨੇ ਅਜਵਾਇਣ ਲੈਣੀ ਆ, ਤੁਸੀਂ 2 ਚਮਚ ਵੀ ਪਾ ਸਕਦੇ ਹੋ। ਤੇ 1 ਚਮਚ ਲਵਾਂਗੇ ਆਪਾਂ ਕਲੌਂਜੀ, ਤੇ 1 ਚਮਚ ਪਾਵਾਂਗੇ ਆਪਾਂ ਰਾਈ ਦਾ। ਤੇ ਆਪਾਂ ਨੇ ਹਲਕਾ ਜਿਹਾ ਇਹਨੂੰ ਰੋਸਟ ਕਰ ਲੈਣਾ ਹੈ, ਠੀਕ ਹੈ ਜੀ, ਕਿਉਂਕਿ ਜਿਹੜੀ ਆਪਾਂ ਮਸਾਲੇ ਰੋਸਟ ਕਰਕੇ ਪਾਉਂਦੇ ਨਾ ਅਚਾਰ ਦੇ ਵਿੱਚ, ਜਿਵੇਂ ਕਿ ਇਹਨਾਂ 'ਚ ਮਾੜਾ ਮੋਟਾ ਪਾਣੀ ਹੁੰਦਾ, ਠੀਕ ਹੈ ਜੀ, ਜਿਵੇਂ ਕਿ ਹੁਣ ਇਹ ਰਾਈ 'ਚ ਹੋ ਗਿਆ, ਕਲੌਂਜੀ 'ਚ ਹੋ ਗਿਆ, ਅਜਵਾਇਣ 'ਚ ਹੋ ਗਿਆ, ਤਾਂ ਇਹ ਥੋੜ੍ਹੀਆਂ ਜਿਹੀਆਂ ਸੁੱਕ ਜਾਂਦੀਆਂ ਏ। ਸੁੱਕੀਆਂ ਵੀ ਜਿਹੜੀਆਂ ਇਹ ਠੀਕ ਲੱਗਦੀਆਂ, ਠੀਕ ਹੈ ਜੀ, ਅਚਾਰ ਖਰਾਬ ਹੋਣ ਦਾ ਖਤਰਾ ਜਿਹੜਾ ਉਹ ਘੱਟ ਜਾਂਦਾ ਏ। ਤੇ ਲਓ ਜੀ, ਅਜਵਾਇਣ, ਕਲੌਂਜੀ ਤੇ ਰਾਈ ਆਪਣੀ ਭੁੰਨ ਚੁੱਕੀ ਆ, ਇਹਨੂੰ ਰੱਖ ਦਿੰਦੇ ਆਪਾਂ ਸਾਈਡ ਤੇ, ਕਿਉਂਕਿ ਇਹ ਆਪਾਂ ਨੇ ਐਦਾਂ ਹੀ, ਠੀਕ ਹੈ ਜੀ, ਸਾਬਤੀ ਓ ਪਾਣੀ ਆ ਅਚਾਰ ਦੇ ਵਿੱਚ। ਤੇ ਉਸ ਤੋਂ ਬਾਅਦ ਆਪਾਂ ਫਰਾਈ ਵੀਲ ਦੇ ਵਿੱਚ ਪਾਵਾਂਗੇ ਤੇ ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ, ਤੇ ਇਹਨਾਂ ਨੂੰ ਵੀ ਆਪਾਂ ਰੋਸਟ ਕਰ ਲੂੰਗੇ। ਤੇ ਇਹਨੂੰ ਆਪਾਂ ਨੇ ਜਾਂ ਤਾਂ ਕਿਸੇ ਚੀਜ਼ ਨਾਲ ਕੁੱਟ ਲੈਣਾ ਹੈ ਜਾਂ ਫਿਰ ਮਿਕਸੀ ਦੇ ਵਿੱਚ ਥੋੜ੍ਹਾ ਜਿਹਾ ਦਰਦਰਾ ਜਿਹਾ ਇਹਨੂੰ ਆਪਾਂ ਪੀਸ ਲੂੰਗੇ। ਦਰਦਰਾ ਜਿਹਾ ਪੀਸ ਲੈਣਾ ਹੈ, ਜ਼ਿਆਦਾ ਫਾਈਨ ਪਾਊਡਰ ਨਹੀਂ ਬਣਾਉਣਾ। ਤੇ ਲਓ ਜੀ, ਹੁਣ ਆਪਾਂ ਇਹ ਸਾਰੇ ਸਮਾਨ ਨੂੰ ਅਚਾਰ 'ਚ ਕਰਦੇ ਹਾਂ ਮਿਕਸ। ਸਭ ਤੋਂ ਪਹਿਲਾਂ ਆਪਾਂ ਸਮਾਨ ਪਾ ਦੂੰਗੇ, ਠੀਕ ਹੈ, ਜਿਹੜਾ ਆਪਾਂ ਨੇ ਰੋਸਟ ਕਰਕੇ ਰੱਖਿਆ, ਰਾਈ, ਕਲੌਂਜੀ ਤੇ ਅਜਵਾਇਣ, ਇਹ ਆਪਾਂ ਨੇ ਇਹਦੇ ਵਿੱਚ ਪਾ ਦੇਣੀ ਆ। ਤੇ ਉਸ ਤੋਂ ਬਾਅਦ ਆਪਾਂ ਜਿਹੜੀਆਂ ਕਾਲੀਆਂ ਮਿਰਚਾਂ ਤੇ ਸੌਂਫ ਆਪਾਂ ਨੇ ਪੀਸੀ ਆ, ਉਹ ਵੀ ਇਹਦੇ ਵਿੱਚ ਪਾ ਦੇਣੀ ਆਪਾਂ ਨੇ। ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ 2 ਚਮਚ ਪਾਵਾਂਗੇ, ਠੀਕ ਹੈ ਜੀ, ਲਾਲ ਮਿਰਚ ਦੇ ਪੀਸੀ ਹੋਈ ਦੇ, ਠੀਕ ਹੈ ਜੀ। ਦੇਗੀ ਮਿਰਚ ਨਹੀਂ ਲੈਣੀ ਤੁਸੀਂ, ਪੀਸੀ ਹੋਈ ਕੁੱਟੀ ਹੋਈ ਲਾਲ ਮਿਰਚ ਲੈਣੀ ਆ, ਠੀਕ ਹੈ ਜੀ। 2 ਚਮਚ ਆਪਾਂ ਨੇ ਇਹਦੇ ਪਾਉਣੇ ਆ। ਜੇ ਤੁਹਾਨੂੰ ਤਿੱਖਾ ਜ਼ਿਆਦਾ ਪਸੰਦ ਹੈ, ਤੁਸੀਂ 3 ਚਮਚ ਵੀ ਪਾ ਸਕਦੇ ਹੋ। ਤੇ ਅੱਧਾ ਚਮਚ ਪਾਵਾਂਗੇ ਆਪਾਂ ਹਲਦੀ ਦਾ, ਕਿਉਂਕਿ ਕਈ ਵੀਰ ਹਲਦੀ ਅਚਾਰ ਦੇ ਵਿੱਚ, ਨਿੰਬੂ ਦੇ ਅਚਾਰ ਦੇ ਵਿੱਚ ਨਹੀਂ ਪਾਉਂਦੇ। ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ, ਪਰ ਹਲਦੀ ਨਾਲ ਥੋੜ੍ਹਾ ਜਿਹਾ ਕਲਰ ਆ ਜਾਂਦਾ ਅਚਾਰ 'ਚ। ਤੇ ਲਓ ਜੀ, ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਨਮਕ। ਨਮਕ ਆਪਾਂ ਨੇ ਪਹਿਲਾਂ ਵੀ ਪਾਇਆ ਤਾਂ, ਇਸ ਟਾਈਮ ਤੇ ਨਮਕ ਜਿਹੜਾ ਤੁਸੀਂ ਦੇਖ ਕੇ ਪਾਇਓ, ਨਮਕ ਹੈ ਜਿਹੜਾ ਬਾਅਦ ਦੇ ਵਿੱਚ ਵੀ ਪੈ ਜਾਊਗਾ, ਠੀਕ ਹੈ ਜੀ। ਮੈਂ ਨੋਰਮਲ ਜੇ 2 ਚਮਚ ਜਿਹੜੇ ਨਮਕ ਦੇ ਪਾ ਰਿਹਾ ਇਹਦੇ ਵਿੱਚ।
ਤੇ ਲਓ ਜੀ, ਇਹਨੂੰ ਹੁਣ ਆਪਾਂ ਮਿਕਸ ਕਰ ਦਿੰਦੇ ਆ। ਤੇ ਮਿਕਸ ਤੁਸੀਂ ਇਹਨੂੰ ਕਿਸੇ ਚਮਚ ਵਗੈਰਾ ਨਾਲ ਵੀ ਕਰ ਸਕਦੇ ਹੋ, ਪਰ ਮੈਂ ਹੱਥਾਂ ਨਾਲ ਹੀ ਕਰ ਦੂੰਗਾ, ਠੀਕ ਹੈ ਜੀ, ਕਿਉਂਕਿ ਆਪਣੇ ਹੱਥ ਦਾ ਅਚਾਰ ਹੈ ਜਿਹੜਾ ਉਹ ਛੇਤੀ ਛੇਤੀ ਖਰਾਬ ਨਹੀਂ ਹੁੰਦਾ ਹੈਗਾ। ਤੇ ਲਓ ਜੀ, ਮੈਂ ਕਰਦਾ ਇਹਨੂੰ ਹੁਣ ਮਿਕਸ। ਅਚਾਰ ਹੈ ਜਿਹੜਾ ਉਹ ਆਪਣਾ ਮਿਕਸ ਹੋ ਚੁੱਕਿਆ ਜੀ। ਆ ਦੇਖੋ ਕਿੰਨਾ ਵਧੀਆ ਇਹ ਬਣ ਚੁੱਕਿਆ ਹੈ, ਠੀਕ ਹੈ ਜੀ। ਕਲਰ ਚੈੱਕ ਕਰੋ ਤੁਸੀਂ ਅਚਾਰ ਦਾ। ਤੇ ਹੁਣ ਆਪਾਂ ਇਹਨੂੰ ਕਿਸੇ ਬਰਤਨ 'ਚ, ਕਿਸੇ ਡੱਬੇ 'ਚ, ਠੀਕ ਹੈ ਜੀ, ਐਦਾਂ ਦੇ ਕਿਸੇ ਡੱਬੇ 'ਚ ਕੱਢ ਲੂੰਗੇ। ਤੇ ਬਰਤਨ ਹੈ ਜਿਹੜਾ ਉਹ ਬਿਲਕੁਲ ਸੁੱਕਾ ਹੋਣਾ ਚਾਹੀਦਾ ਹੈ, ਠੀਕ ਹੈ ਜੀ, ਗਿੱਲਾ ਨਹੀਂ ਹੋਣਾ ਚਾਹੀਦਾ। ਜੇ ਗਿੱਲਾ ਬਰਤਨ ਹੋਊਗਾ ਤਾਂ ਅਚਾਰ ਹੈ ਜਿਹੜਾ ਉਹ ਖਰਾਬ ਹੋ ਸਕਦਾ ਹੈ। ਤੇ ਲਓ ਜੀ, ਹੁਣ ਆਪਾਂ ਇਹਨੂੰ ਇਹ ਡੱਬੇ ਦੇ ਵਿੱਚ ਲਵਾਂਗੇ ਕੱਢ। ਸੋ ਵੀਡੀਓ ਵਧੀਆ ਲੱਗੀ, ਲਾਈਕ ਜ਼ਰੂਰ ਕਰ ਦਿਓ ਜੀ, ਕਮੈਂਟ ਕਰ ਦਿਓ ਜੀ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਤੇ ਲਓ ਜੀ, ਅਚਾਰ ਨੂੰ ਕੱਢਦੇ ਆ ਡੱਬੇ ਦੇ ਵਿੱਚ। ਅਚਾਰ ਆਪਾਂ ਨੇ ਡੱਬੇ ਦੇ ਵਿੱਚ ਕੱਢ ਲਿਆ ਏ, ਠੀਕ ਹੈ ਜੀ। ਆਹ ਦੇਖੋ, ਕਲਰ ਦੇਖੋ ਤੁਸੀਂ ਅਚਾਰ ਦਾ ਕਿੰਨਾ ਵਧੀਆ, ਕਿੰਨਾ ਸੋਹਣਾ ਆਇਆ ਏ। ਸੋ ਇਸ ਤਰੀਕੇ ਨਾਲ ਤੁਸੀਂ ਬਿਲਕੁਲ ਸਿੰਪਲ ਤੇ ਈਜ਼ੀ ਤਰੀਕਾ ਇਹ ਨਿੰਬੂ ਦਾ ਅਚਾਰ ਬਣਾਉਣ ਦਾ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰੂੰਗੇ, ਠੀਕ ਹੈ ਜੀ, ਥੋੜੀ ਜਿਹੀ ਖੰਡ, ਠੀਕ ਹੈ ਜੀ। ਦੋ ਇਦਾਂ ਦੇ ਛੋਟੇ ਛੋਟੇ ਢੱਕਣ ਜਿਹੇ ਆਪਣੇ ਕੌਲੀਆਂ ਜਿਹੇ ਇਹਦੇ ਵਿੱਚ ਪਾ ਲੈਣੀਆਂ। ਤੇ ਲਓ ਜੀ, ਤੇ ਹੁਣ ਆਪਾਂ ਇਹਨੂੰ ਇਦਾਂ ਹੀ, ਠੀਕ ਹੈ ਜੀ, ਇਸ ਤਰੀਕੇ ਨਾਲ ਕਰ ਦੂੰਗੇ ਮਿਕਸ। ਸੋ ਖੰਡ ਦੀ ਜਗ੍ਹਾ ਤੁਸੀਂ ਸ਼ੱਕਰ ਵੀ ਪਾ ਸਕਦੇ ਹੋ, ਠੀਕ ਹੈ ਜੀ। ਜੇ ਤੁਹਾਨੂੰ ਸ਼ੱਕਰ ਪਸੰਦ ਹੈ, ਖੰਡ ਨਹੀਂ ਪਸੰਦ, ਤੁਸੀਂ ਉਹ ਪਾ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਅਚਾਰ ਆਪਣਾ ਰੈਡੀ ਹੈ। ਤੇ ਇਹ ਅਚਾਰ ਨੂੰ ਗਲਣ ਨੂੰ ਤਕਰੀਬਨ 15 ਤੋਂ 20 ਦਿਨ ਜਿਹੜੇ ਉਹ ਲੱਗਣੇ ਆ। 15-20 ਦਿਨ ਵਿੱਚ ਇਹ ਅਚਾਰ ਬਿਲਕੁਲ ਪਰਫੈਕਟ ਤਿਆਰ ਹੋ ਜਾਊਗਾ। ਤੇ ਆਪਾਂ ਨੇ ਇਹਨੂੰ ਧੁੱਪ ਲਵਾਉਣੀ ਆ, ਠੀਕ ਆ ਜੀ, ਕਿਉਂਕਿ ਹੁਣ ਧੁੱਪ ਹੈ ਜਿਹੜੀ ਉਹ ਨਿਕਲਣ ਲੱਗ ਗਈ ਆ। ਆਪਾਂ ਨੇ ਇਹਨੂੰ 2-3 ਘੰਟੇ ਡੇਲੀ ਧੁੱਪ ਦੇ ਵਿੱਚ ਰੱਖਣਾ ਹੈ। ਤੇ ਐਦਾਂ ਇਸ ਤਰੀਕੇ ਨਾਲ ਕਰਕੇ ਆਪਾਂ ਨੇ ਇਹਨੂੰ ਚਲਾ ਦੇਣਾ, ਯਾਨੀ ਇਹਨੂੰ ਹਿਲਾ ਦੇਣਾ, ਠੀਕ ਆ ਜੀ, ਇਸ ਤਰੀਕੇ ਨਾਲ, ਤਾਂ ਜੋ ਇਹਦਾ ਮਸਾਲਾ ਏ ਉਹ ਕੱਲੇ ਕੱਲੇ ਪੀਸ ਪਰ ਆ ਜਾਊਗਾ, ਠੀਕ ਹੈ ਜੀ, ਮਿਕਸ ਹੁੰਦਾ ਇਹ ਰਹੂਗਾ। ਸੋ ਲਓ ਜੀ, ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਠੀਕ ਹੈ ਜੀ। ਮਿਲਦੇ ਹਾਂ ਜੀ ਫਿਰ ਹੁਣ ਇੱਕ ਨਵੀਂ ਵੀਡੀਓ 'ਚ ਨਵੀਂ ਰੈਸਪੀ ਨਾਲ। ਜਦ ਤੱਕ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।